ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵੈੜਾਂ ਦਿਖਾਵਾਂਗੇ, ਚੌਵੇਂ ਬਿਲਕੁਲ ਸੂਈਆਂ ਸਵਾਈਆਂ। ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਕੀ ਹਾਲ ਜੀ? ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਜੀ।
ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 8427278296।
ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਕਰੀਏ ਸ਼ੁਰੂਆਤ ਜੀ?
ਹਾਂਜੀ ਵੀਰ ਜੀ, ਵੇਖੋ ਵੱਛੀ ਲਿਆਂਦੀ ਆ।
ਠੀਕ ਹੈ ਜੀ, ਦੱਸਿਓ ਜੀ ਬਾਈ ਜੀ ਪਹਿਲੇ ਨੰਬਰ ਤੇ।
ਵੀਰ ਜੀ ਹੈਗਾ ਜੇ ਦੂਜਾ ਸੂਆ ਜੇ।
ਠੀਕ ਹੈ ਜੀ।
ਤੇ ਸੂਈ ਨੂੰ ਹੋ ਗਿਆ ਅੱਜ ਚੌਥਾ ਕੁ ਦਿਨ, ਮਗਰ ਵੱਛਾ ਜੇ।
ਠੀਕ ਹੈ ਜੀ।
ਤੇ ਹਲੇ ਤਾਂ ਬੌਲਾ ਹੀ ਬਣ ਡਿਆ ਜੇ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਅਜੇ ਬੌਲੇ ਜਿਹਾ ਤੇ 3 ਤੋਂ 4 ਦਿਨ ਹੋਏ ਆ ਤੇ ਵੇਖ ਸਕਦੇ ਜੇ ਪੰਡਾਂ ਹੀ ਹਿਸਾਬ ਨਾਲ ਪਈਆਂ ਥੱਲੇ ਕਰਮ ਵਾਲੀ ਨੇ। ਕਿੰਨਾ ਜੇ ਵੀਰ ਜੀ ਬੌਲਾ ਇੱਕੋ?
ਬੌਲਾ ਵੀਰ ਜੀ ਇਹਦੇ ਕੋਲ 14 ਲੀਟਰ ਜੇ ਹਾਜ਼ਰ ਨਾਜ਼ਰ।
ਅੱਛਾ ਜੀ।
ਅਸੀਂ ਪਰ 13 ਲੀਟਰ ਕਹਿ ਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਘਰ ਜਾ ਕੇ ਕਿਲੋ ਖੰਡ ਦਾ ਫਰਕ ਪਾ ਜਾਂਦੀ ਆ।
ਬਿਲਕੁਲ ਸਹੀ ਗੱਲ ਹੈ ਜੀ।
13 ਲੀਟਰ ਠੰਡਾ ਕਰਕੇ ਦੇਣੀ ਆ।
ਠੀਕ ਹੈ ਜੀ।
ਤੇ ਪਰ ਵੱਛੀ ਵੇਖੋ ਸੋਹਣੀ ਸੁਨੱਖੀ ਜਰਸੀ ਆ ਗਈ ਜੇ।
ਠੀਕ ਹੈ, ਠੀਕ ਹੈ ਜੀ। ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਪੰਡਾਂ ਪਾਈਆਂ ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਭਰ ਜੂਗੀ ਦੁੱਧ?
ਵੀਰ ਜੀ ਦੁੱਧ ਨਾ 16-17 ਕਿਲੋ ਚਵਾਊਗੀ।
ਅੱਛਾ ਜੀ।
ਵੱਧ ਹੀ ਭਰੂ, ਬਾਕੀ ਤੁਹਾਨੂੰ ਪਤਾ ਦੁੱਧ ਹੈਗਾ ਸਾਂਭ ਦਾ।
ਬਿਲਕੁਲ ਸਹੀ ਗੱਲ ਹੈ ਜੀ।
ਪਾਲੋਗੇ ਓਨਾ ਹੀ ਚੋਲੋਗੇ।
ਸਹੀ ਹੈ ਜੀ।
ਹਾਂਜੀ, ਬਾਕੀ ਮਹਾਰਾਜ ਦੀ
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕੁੱਦ ਚਲੋ ਚੰਗਾ ਆ ਗਿਆ ਵਾ ਤੇ 13 ਲੀਟਰ ਜਿਹੜਾ ਬਿਲਕੁਲ ਐਨ ਗਰੰਟੀ ਵਾਲਾ ਦੁੱਧ ਤਿਆਰ ਆ। ਤੇ ਜਵਾਕ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਚਲੋ ਕੋਈ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਬਾਈ ਕਹਿੰਦਾ ਕਿ ਚੰਗਾ ਕੱਢੀ ਜਾਊਗੀ।
ਥਣ ਭਾਂਡਾ ਵੇ ਵੱਛੀ ਲਾਂਗ ਨਹੀਂ ਭਰੀ ਜਾਂਦੀ।
ਸਹੀ ਗੱਲ ਹੈ ਤੇ ਥਣ ਥੁਣ ਵੀ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਥਣ ਲੱਗਾ ਵਾ। ਤੇ ਲਾਗੇ
ਜੀ ਪੱਟਾ ਨਹੀਂ ਲੈ ਕੇ ਚੱਡਾ ਤੁਰਿਆ ਜਾਣ ਡਿਆ।
ਸਹੀ ਗੱਲ ਹੈ। ਲਓ ਜੀ, ਇੱਧਰ ਵੇਖ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਹਾਂਜੀ।
ਤੇ ਦੂਜਾ ਸੂਆ ਸੂਈ ਆ ਕਰਮ ਵਾਲੀ ਤੇ ਚਲੋ ਭਰਾ ਸਾਂਭਣ ਵਾਲਾ ਕੋਈ ਖੜੇ।
ਹਾਂਜੀ।
16 ਤੋਂ 17 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ ਚੱਡਾ ਤੁਸੀਂ ਵੇਖ ਸਕਦੇ ਜੇ ਐਨ ਪੰਡਾਂ ਪਾਈਆਂ। ਠੀਕ ਹੈ ਜੀ।
ਗੱਲਬਾਤ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਕਰਨ ਨੂੰ 45,000 ਕਰਦੇ ਜੇ।
ਅੱਛਾ ਜੀ।
ਮੁੱਲ ਆਪਾਂ ਛੋਟੇ ਛੋਟੇ ਪਾਉਣੇ ਆ।
ਠੀਕ ਹੈ ਜੀ।
ਐ ਵੀਰ ਜੀ ਪਹਿਲੇ ਪਹਿਲੇ ਫੋਨ ਤੇ ਜਾਣ।
ਠੀਕ ਹੈ, ਠੀਕ ਹੈ।
ਮੁੱਲ 45,000 ਕਰਦੇ ਜੇ।
ਅੱਛਾ ਜੀ।
ਵੱਛੀ 50 ਨੂੰ ਵੀ ਹੱਥ ਪਰਵਾਉਂਦੀ ਸੀ।
ਹਾਂਜੀ।
ਪਰ ਆਪਾਂ ਤੁਹਾਨੂੰ ਪਤਾ ਆਪਣੇ ਚੈਨਲ ਤੇ ਰੇਟ ਛੋਟੇ ਛੋਟੇ ਪੈਂਦੇ ਆ।
ਬਿਲਕੁਲ ਸਹੀ ਗੱਲ ਹੈ ਜੀ।
ਆਫਰ ਹੀ ਲਾ ਦੇਣੀ ਆ।
ਠੀਕ ਹੈ ਜੀ।
ਜਿਹੜੀ ਹਾਂ ਨਾ ਵੀਰ ਜੀ 40,000 ਰੁਪਏ ਦੀ ਦੇਣੀ ਜੇ।
ਠੀਕ ਹੈ ਜੀ।
ਹਾਂ ਨਾ ਹੀ 100 ਰੁਪਿਆ ਛੋਟ ਕਰਾਂਗੇ।
ਅੱਛਾ ਜੀ, ਨਹੀਂ ਛੋਟ ਕਰ ਦਈਏ ਵੱਧ।
500 ਕਰ ਦਈਏ?
ਆਹੋ, 500 ਕਰੀ।
ਵੀਰ ਜੀ 500 ਰੁਪਿਆ ਛੋਟ ਕਰਨੀ, ਵੱਛੀ ਪਰ ਇਦਾਂ ਦੀ ਨਹੀਂ ਜੇ ਲੱਭਦੀ।
ਬਿਲਕੁਲ ਸਹੀ ਗੱਲ ਹੈ ਜੀ। 16-17 ਲੀਟਰ ਦਾ ਦੁੱਧ ਭਰੂਗੀ।
ਥੱਬਾ ਹੀ ਲਾਇਆ ਪਿਆ।
39,500 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, 40 ਚੋਂ 500
ਕਰਨੀ ਹੋਣੇ ਉਹ 500 ਰੁਪਿਆ।
ਨਹੀਂ, 40 ਚੋਂ 500, 39.5 ਦੀ ਹੋ ਗਈ ਨਾ।
ਹਾਂਜੀ।
ਠੀਕ ਹੈ, ਲਓ ਜੀ, ਬਿਲਕੁਲ ਹੀ। ਨਹੀਂ, 39.5 ਦੀ।
39.5 ਦੀ।
ਹਾਂਜੀ, ਹਾਂਜੀ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਜੇ?
ਦੂਜੇ ਨੰਬਰ ਤੇ ਵੀਰ ਜੀ ਜਰਸੀ ਆ ਗਈ ਜੇ।
ਠੀਕ ਹੈ ਜੀ।
ਹਾਂਜੀ।
ਇਹਦੇ ਮਗਰ ਵੱਛੀ ਆ ਗਈ ਜੇ।
ਠੀਕ ਹੈ ਜੀ।
ਨਾ ਪਿੰਡੋਂ ਤੋਰ ਕੇ ਲਿਆਂਦੀ ਤੇ ਵੱਛੀ ਤਰੇਲ ਨਾਲ ਭਿੱਜ ਗਈ ਆ।
ਅੱਛਾ ਅੱਛਾ।
ਕਣਕ ਵਾਹਵਾ ਵਧੀ ਤੇ ਆ ਫਿਰ ਵੱਛੀ ਭਿੱਜ ਗਈ ਆ।
ਠੀਕ ਹੈ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ, ਜਰਸੀ ਦੀ ਆ ਗਈ ਤੇ ਕੱਦ ਕੁੱਦ ਇਹਦਾ ਵੀ ਚੰਗਾ। ਤੇ ਇਹ ਕੋਲ ਕਿੰਨਾ ਵੀਰ ਜੀ?
ਸੂਏ ਜੇ।
ਠੀਕ ਹੈ ਜੀ।
ਦੁੱਧ ਇਹਦੇ ਥੱਲੇ ਵੀਰ ਜੀ 12 ਕਿਲੋ, ਆਪਾਂ 11 ਕਿਲੋ ਕਹਿ ਕੇ ਦੇਣੀ ਆ।
ਅੱਛਾ ਜੀ।
ਹਾਂਜੀ, ਠੰਡਾ ਕਰਕੇ।
ਠੀਕ ਹੈ ਜੀ। ਲਓ ਜੀ, ਇਹਦੇ ਕੋਲ 12 ਪਰ 11 ਦੀ ਵੀਰ ਦੀ ਗਰੰਟੀ ਆ।
ਗਰੰਟੀ ਆ।
ਤੇ ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ ਵੀਰ ਜੀ?
ਸੂਈ ਨੂੰ ਵੀਰ ਜੀ ਹੋ ਗਏ ਜੇ ਅੱਜ ਮੇਰੇ ਹਿਸਾਬ ਨਾਲ 9 ਕੁ ਦਿਨ ਹੋਏ, 10।
ਠੀਕ ਹੈ ਜੀ, 9-10 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਜਰਸੀ ਆ ਗਈ ਜੇ ਪੰਜਾਬ ਵਾਲੀ। ਖੋਲ ਦਿਓ ਬਾਈ ਜੀ।
ਲਓ ਵੀਰ ਜੀ।
ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਈ ਜੇ, ਘਰ ਵਾਲੇ ਕਹਿੰਦੇ ਦੂਜੇ ਸੂਏ ਸੂਈ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਕਰਮ ਵਾਲੀ ਤੇ ਚੱਡਾ ਚੁੱਡਾ ਇਹਦਾ ਵੀ ਚੰਗਾ ਵਾ। ਚਲੋ ਕੋਈ ਇਹ ਵੀ ਭਰਾ ਸਾਂਭਣ ਵਾਲਾ ਖੜੂ। ਤੇ ਇਹ ਕਿੰਨਾ ਕੁ ਵੀਰ ਜੀ ਭਰ ਜੂ ਦੁੱਧ?
ਦੁੱਧ ਵੀਰ ਜੀ 14-15 ਕਿਲੋ ਭਰੂ ਵੱਛੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, 14-15 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ।
ਹਾਂਜੀ, ਹਾਂਜੀ।
ਇੱਧਰਲੀ ਸਾਈਡ ਤੇ ਵੀ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਲਓ ਜੀ।
ਮਗਰ ਵੱਛੀ ਆ ਗਈ ਜੀ।
ਠੀਕ ਹੈ ਜੀ, ਮਗਰ ਫੀਮੇਲ ਕਾਫ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਮੁੱਲ ਵੀਰ ਜੀ ਇਹਦਾ 32,000 ਰੁਪਈਆ ਜੀ।
ਅੱਛਾ ਜੀ।
ਪਰਾਂ ਜੇ ਛੋਟੇ। ਕੋਈ ਗੱਲ ਨਹੀਂ। ਮੁੱਲ ਵੀਰ ਜੀ ਇਹਦਾ 32,000 ਰੁਪਈਆ ਜੇ।
ਅੱਛਾ ਜੀ।
ਤੇ ਆਪਾਂ ਇੱਥੇ ਵੀ ਆਫਰ ਹੀ ਲਾ ਦੇਣੀ, ਛੋਟੇ ਛੋਟੇ ਮੁੱਲ ਹੀ ਪਾਉਣੇ ਆ।
ਠੀਕ ਹੈ ਜੀ।
ਵੀਰ ਜੀ, 30,000 ਰੁਪਈਆ ਮੁੱਲ ਜੇ।
ਅੱਛਾ ਜੀ।
ਲਾਸਟ।
ਅੱਛਾ ਜੀ।
100 ਰੁਪਈਆ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ, ਤੇ ਪਰ ਏਦਾਂ ਦੀ ਕੋਈ ਵੱਛੀ ਨਹੀਂ ਦਿੰਦਾ, ਕੋਈ ਗੱਲ ਨਹੀਂ, ਆਪਾਂ ਦੇ ਦੇਣੀ ਪਰ।
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਸੂਈ 30,000 ਦੀ ਤੇ ਬਾਈ ਕਹਿੰਦਾ 11 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ, ਬਿਲਕੁਲ ਇਹਦਾ ਵੀ ਨਾਰਮਲ ਰੇਟ।
11 ਲੀਟਰ ਠੰਡਾ ਕਰਕੇ।
ਤੇ ਪਿੱਛੇ ਵੀ ਫੀਮੇਲ ਕਾਫ। ਤੇ ਬਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਆ ਗਈ ਜੇ ਵੱਛੀ ਗਾਂ, ਇਹਦਾ ਵੀ ਦੂਜਾ ਸੂਆ ਜੇ।
ਅੱਛਾ ਜੀ।
ਹਾਂਜੀ, ਵੇਖੋ ਥੱਲਿਓਂ ਚੰਗੀ ਤਿਆਰ ਹੋ ਗਈ ਇਹ ਵੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਜੇ। ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹਦੇ ਕੋਲ ਵੀਰ ਜੀ ਦੁੱਧ ਹੈਗਾ 9 ਕਿਲੋ।
ਅੱਛਾ ਜੀ।
ਅਸੀਂ 8 ਲੀਟਰ ਕਹਿ ਕੇ ਦੇਣਾ ਹੈ।
ਠੀਕ ਹੈ ਜੀ।
ਹਾਂਜੀ।
ਸੂਆ?
ਸੂਆ ਦੂਜਾ ਇਹਦਾ ਵੀ।
ਠੀਕ ਹੈ ਜੀ, ਸੂਆ ਇਹਦਾ ਵੀ ਦੂਸਰਾ ਆ ਗਿਆ ਜੀ। ਤੇ ਖੋਲ ਦਿਓ ਬਾਈ ਜੀ ਇਹਨੂੰ ਵੀ। ਇਹਦੇ ਪਿੱਛੇ ਜਵਾਕ?
ਇਹਦੇ ਮਗਰ ਵੀਰ ਜੀ ਵੱਛਾ ਆ ਗਿਆ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਕੱਦ ਇਹਦਾ ਵੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਤੇ ਇਹ ਕਿੰਨਾ ਕੁ ਵੀਰ ਜੀ ਭਰ ਜੂਗੀ?
ਦੁੱਧ ਵੀਰ ਜੀ 11-12 ਕਿਲੋ ਚਵਾਊਗੀ।
ਅੱਛਾ ਜੀ।
ਹਾਂਜੀ, ਚੰਗੀ ਸਾਂਭ ਕਰਾਂਗੇ ਜੀ।
ਠੀਕ ਹੈ, ਠੀਕ ਹੈ। ਲਓ ਜੀ, 11-12 ਲੀਟਰ ਕੱਢੀ ਜਾਊਗੀ ਦੁੱਧ। ਕੱਦ ਕੁੱਦ ਚਲੋ ਚੰਗਾ ਆ ਗਿਆ ਵਾ। ਤੇ ਥਣ ਥੁਣ ਇਹਦਾ ਵੀ ਤੁਹਾਨੂੰ ਲਾਗੇ ਨੂੰ ਚੈੱਕ ਕਰਾ ਦਿੰਦੇ ਆਪਾਂ। ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਲਓ ਜੀ। ਕੀ ਕਰਨਾ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਕਰਦੇ 30,000 ਰੁਪਈਆ।
ਅੱਛਾ ਜੀ।
ਬਾਕੀ ਤੁਸੀਂ ਦੱਸ ਦਿਓ ਕਿੰਨਾ ਮਾਣ ਤਾਨ ਕਰ ਦਈਏ, ਖੁੱਲ੍ਹਾ ਹੀ ਕਰ ਦਈਏ?
ਕਰ ਦਈਏ, ਹਾਂ ਨਾ ਲਾਈਏ ਵੀ।
2000 ਕਰ ਦਈਏ?
ਵੇਖ ਲਓ ਜਿੱਥੇ ਕੁ ਤੁਹਾਨੂੰ ਚੰਗਾ ਲੱਗਦਾ।
ਵੇਖ ਲਓ, 28,000 ਦੀ ਦੇ ਦਈਏ।
ਹੈਗੀ ਗੁੰਜਾਇਸ਼ ਤੇ ਕਰ ਦਿਓ, ਹਾਂ ਨਾ ਹੀ।
500 ਰੁਪਈਆ ਹੋਰ ਕਰ ਦਾਂਗੇ, 27,500 ਦੀ ਵੀਰ ਜੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਪਰ ਕੋਈ ਦਿੰਦਾ ਨਹੀਂ।
ਨਹੀਂ, ਬਿਲਕੁਲ ਬਿਲਕੁਲ ਜੀ, ਸੱਜਰ ਸੂਈ 27,500 ਦੀ। ਠੀਕ ਹੈ ਜੀ।
ਥੱਲੋਂ ਚੰਗੀ ਮਰਜ਼ੀ ਕਿ ਦੁੱਧ 10 ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ 27,500 ਦੀ। ਤੇ ਵੀਰ ਜੀ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਆ ਗਈ ਵੀਰ ਜੀ ਸੱਜਰ ਸੂਈ।
ਠੀਕ ਹੈ ਜੀ।
ਹਾਂਜੀ।
ਧਿਆਨ ਨਾਲ, ਧਿਆਨ ਨਾਲ।
ਕੋਈ ਗੱਲ ਨਹੀਂ, ਉਹ ਡਰਦੀ ਥੋੜਾ ਜਿਹਾ। ਇਹਦਾ ਵੀਰ ਜੀ ਦੂਜਾ ਸੂਆ ਘਰ ਵਾਲੇ ਕਹਿੰਦੇ ਸੀ।
ਅੱਛਾ ਜੀ।
ਤੀਜਾ ਹੋਊਗਾ ਵੱਧ ਤੋਂ ਵੱਧ।
ਠੀਕ ਹੈ ਜੀ।
ਥੋੜੀ ਜਿਹੀ ਨਾ ਸਾਂਭੀ ਘੱਟ ਆ। ਇਹਦੇ ਮਗਰ ਵੱਛੀ ਆ ਗਈ ਜੇ।
ਠੀਕ ਆ। ਠੀਕ ਹੈ ਜੀ, ਫੀਮੇਲ ਕਾਫ ਜਿਹਦੇ ਪਿੱਛੇ।
ਤੇ ਦੁੱਧ ਇਹਦੇ ਥੱਲੇ 10 ਲੀਟਰ ਹੀ ਆ ਕਰਮਾਂ ਵਾਲੀ ਥੱਲੇ।
ਅੱਛਾ ਜੀ।
ਅਸੀਂ 9 ਲੀਟਰ ਕਹਿ ਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਕੋਲ ਵੀ 10 ਹੋਊਗਾ, ਪਰ 9 ਦੀ ਵੀਰ ਦੀ ਗਾਰੰਟੀ ਆ। ਤੇ ਹੈ ਥੋੜੀ ਜਿਹੀ ਕ੍ਰਾਸ ਦੇ ਵਿੱਚ ਹੈਗੀ। ਤੇ ਖੋਲ ਦਿਓ ਵੀਰ ਜੀ।
ਲਓ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਉਹ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਵੱਧ ਤੋਂ ਵੱਧ 15 ਤੋਂ 20 ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 15 ਤੋਂ 20 ਦਿਨ ਕੋਈ ਮੰਨ ਕੇ ਚੱਲੇ ਵੀ ਸੂਈ ਨੂੰ ਟਾਈਮ ਹੋ ਗਿਆ ਵਾ।
ਨਹੀਂ, ਤੇਰੇ ਦੇ ਦਿੰਦੇ।
ਤੇ 9 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ, ਵੇਖ ਸਕਦੇ। ਬਾਕੀ ਸੋਹਣੀ ਆ ਵੈੜ। ਥਣ ਥੁਣ ਜਿਹੜਾ ਚੰਗਾ ਲੱਗਾ ਵਾ ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਤੁਹਾਨੂੰ। ਥੋੜਾ ਜਿਹਾ ਡਰਦੀ ਆ। ਇੱਧਰਲੀ ਸਾਈਡ ਤੋਂ ਵੇਖ ਸਕਦੇ ਤੁਸੀਂ ਥਣਾਂ ਦਾ
ਵੀਰ ਜੀ, ਹੁਣ ਜੀ ਡਰਦੀ ਹੁਣ ਜਾ ਵੇਖੋ ਸੀਲ ਸਾਊ ਆ।
ਅੱਛਾ ਜੀ।
ਇੱਧਰ ਵੇਖੋ।
ਠੀਕ ਹੈ ਜੀ।
ਮਾਰੋ ਕੈਮਰਾ, ਇੱਧਰੋਂ ਦੀ ਬਹਿ ਜਾਓ ਭਾਵੇਂ ਇੱਧਰੋਂ ਦੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਚੰਗੀਆਂ ਆ ਗਈਆਂ ਵਾ। ਤੇ ਵੀਰ ਜੀ, ਇਹਦਾ ਕਿੰਨਾ ਕੁ ਜੇ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਵੀ 30,000 ਕਰਦੇ ਜੀ।
ਅੱਛਾ ਜੀ।
ਕਰ ਦਈਏ ਮਾਣ ਤਾਨ ਖੁੱਲ੍ਹਾ ਹੀ?
ਕਰ ਦਈਏ, ਆਫਰ ਲਾ ਦਈਏ ਤੇ।
ਲਾ ਦਿਓ ਆਫਰ ਵੀਰ ਜੀ, ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਛੱਡ ਦਿਓ ਖੁੱਲ੍ਹਾ ਹੀ।
5000 ਡਾ ਦਈਏ।
ਵੇਖ ਲਓ ਜੇ ਹੈਗੀ ਗੁੰਜਾਇਸ਼ ਤੇ।
ਵੀਰ ਜੀ, 500 ਰੁਪਈਆ ਹੁਣ ਕਰਾਂਗੇ ਚੋਂ।
24.5।
24,500 ਦੀ।
ਠੀਕ ਹੈ ਜੀ।
ਪਰ ਕੋਈ ਸੱਜਰ ਸੂਈ ਇੰਨੇ ਦੀ ਦਿੰਦਾ ਨਹੀਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 24,500 ਦੀ ਜੇ ਤੇ ਸੱਜਰ ਸੂਈ, ਦੁੱਧ ਚਲੋ ਕੱਢੀ ਜਾਣਾ ਚੱਕਰ ਮਾਲੀ ਨੇ 10 ਤੋਂ ਪਲੱਸ।
ਵੀਰ ਜੀ, ਸਾਰੀਆਂ ਸੱਜਰ ਸੂਈਆਂ ਜੇ, ਆਪਣੀ ਆ ਕੇ ਤਸੱਲੀ ਕਰਕੇ ਵੀਰ ਭਰਾ ਕੋਈ ਵੀਡੀਓ ਕਾਲ ਤੇ ਚਵਾ ਕੇ ਖੜੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਹਾਂਜੀ।
ਲਓ ਬਾਈ ਜੀ, ਪਸ਼ੂ ਚੰਗੇ ਆ ਵੀਰ ਦੇ ਕੋਲ ਤੇ ਰੇਟ ਜਿਹੜੇ ਬਿਲਕੁਲ ਹੀ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਮੁੱਲ ਪਾਤੇ ਆ ਵੀਰ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।